ਹੁਣ ਇਸ ਤਰ੍ਹਾਂ ਇੱਕ ਤੇਰੀ ਮੰਗ ਦਸ ਚ ਰਹੇਗੀ।
ਨਾ, ਹੁਣ ਆਪਾਂ ਮੁ- ਮੁੱਲ ਵਾਲੇ ਹਿਸਾਬ ਨਾਲ ਕਰ ਲਈ, ਬਾਕੀ ਉਹ ਪੱਠ ਵੀ ਥੋੜੀ ਜਿਹੀ ਪੱਠ ਨਰਮਾ ਥੋੜੀ ਜਿਹੀ ਆਹ ਉਹ ਜਿਹੜੀ ਛੋਟੀ।
ਦਸ ਦਸ ਦੀ ਕਿਹੜੀ ਰਹੇਗੀ?
ਉਹਦਾ ਸੌਦਾ ਕਰਾ ਦੇ ਇੱਧਰ ਜੇ ਚੱਲਦਾ। ਹਾਂ।
ਦਸ ਦੀ ਤਾਂ ਉਹ ਵੀ ਨਹੀਂ ਆਏ ਤਾਂ ਰਹੀ, ਜੇ ਤਾਂ ਮੁੱਲ ਕਰਾਉਣ ਵਾਲੀ ਗੱਲ ਕਰੀਏ ਤੁਸੀਂ।
ਚੱਲ ਕੋਈ ਨਾ, ਉਹ ਵੀ ਬੋਲਣ।
ਹੂੰ।
ਹਾਂ, ਮੁੱਲ ਤਾਂ ਕੱਢਿਆ ਉਹਨੇ।
ਹਾਂ ਵੀ ਦੇਖ ਲੈ ਭਾਈ ਤੂੰ।
ਕਿਹੜਾ ਰੱਸੀ ਪਾਉਣ ਲੱਗਿਆ?
ਚੱਲ ਬੱਤੀ ਦੇ ਤਾਂ ਆਪਾਂ ਚੱਲਣ ਪੈਸੇ ਬਣਾ
ਕਹਿੰਦੇ ਆ ਵੀ ਉਹ ਵੀ ਉਹ ਦੱਸੇ।
ਬੱਕਰੇ ਮਗਰ ਨੇ।
ਦੋ ਬੱਚੇ ਮਗਰ।
ਦੋ ਬੱਚੇ ਮੰਗਨੇ ਜੀ।
ਦੋ ਬੱਕਰੀਆਂ ਮਗਰ ਦੋ ਬੱਚੇ ਨੇ ਜੀ।
ਇਹਨਾਂ ਦੋਨਾਂ ਨਾਲ ਇਹਨਾਂ ਦੋਨਾਂ ਨਾਲ ਬੱਚੇ ਦੋਨਾਂ ਮਗਰ ਨੇ।
ਉਹ ਦੋ ਬੱਚੇ ਨੇ, ਇੱਕ ਤਾਂ ਉਹ ਜਾਂਦਾ ਕਾਲਾ, ਇੱਕ ਉਹ ਲਾਲ।
ਉਹ ਕਿੱਥੇ ਨੇ ਏਡੇ ਏਡੇ? ਕਾ ਕਾਲਾ ਇੱਕ।
ਨਹੀਂ ਨਹੀਂ।
ਇੱਕ ਤਾਂ ਉਹ ਲਾਲ ਆ ਕਾਲਾ।
ਇਹਦਾ ਲਾਲ ਮੇਮਣਾ ਜੀ, ਕਾਲੀ ਦਾ ਕਾਲਾ।
ਆਹ ਉਹ ਬਣਾਉਣਾ ਕਾਲੀ ਬੱਕਰੀ ਦਾ।
ਉਹ ਲਾਲ ਹੈਗਾ।
ਲਾਲ ਤਾਂ ਉਹ ਫਿਰਦਾ।
ਮੈਂ ਤੂੰ ਉਹ ਉਰਲੇ ਪਾਸੇ ਜਿਹੜਾ।
ਬੱਚੇ ਨਾਲ ਨੇ।
ਨਾ ਨਾ।
ਲਓ ਵੀ ਕੀ ਲਾਉਣਾ ਵੀ ਕਿਤੇ ਲੱਗ ਗਏ ਲਾ।
ਹਾਂ, ਉਹ ਬੱਕਰੀ ਮਗਰ ਦਾ ਉਹ ਆ।
ਚੱਲ ਲਾਉਣ। ਚਾਰ ਪਸ਼ੂ ਜਾਂਦੇ ਨੇ ਯਾਰ।
ਪਸ਼ੂ ਵੀ ਦੋ ਦੋ ਹੋਏ ਨੇ।
ਹਾਂ, ਚਾਰ ਨੇ ਪਸ਼ੂ ਯਾਰ।
ਮੇਮਣੇ ਪਲੇ ਵੇ ਨੇ ਜੀ, ਉਹ ਕਿਹੜਾ ਕੋਈ।
ਨਹੀਂ, ਵਧੀਆ ਸ਼ਹਿਰ ਯਾਰ, ਕੀ ਬਣੇ ਮੇਰੇ ਪੂਰੇ।
ਉਹ ਕਾਲਾ ਮੇਮਣਾ ਉਹ ਬੱਕਰੇ ਦਾ ਜੀ, ਉਹਨਾਂ ਦਾ ਕੱਦ ਨਹੀਂ ਕਰਿਆ ਗੱਲ ਕਰ, ਕੁਆਲਿਟੀ ਚ ਬਹੁਤ ਚੰਗਾ ਬੱਕਰਾ। ਕਿਹੜੇ ਦੋਨੇ?
ਲਓ ਬਈ, ਆਹ ਸਾਰੇ ਜਾਨਵਰ ਨੇ, ਇਹਨਾਂ ਦਾ ਸੌਦਾ ਹੋਣ ਲੱਗਿਆ।
ਦੋਨਾਂ ਦਾ ਚਾਲੀ ਜੀ। ਆਇਆ ਯਾਰ, ਇਕੱਠਿਆਂ ਦੀ ਕਰ ਲਾ ਫਿਰ।
ਇੰਨੀ ਦੇ
ਕਿੰਨਾ ਕਿੰਨੇ
ਤਿੰਨ ਤਿੰਨ ਸੱਤਰ ਹਜ਼ਾਰ ਵੀਰ।
ਕਿੰਨੇ ਲੈ ਹਿਸਾਬ ਨਾਲ ਕਰਕੇ।
ਫਿਰ ਤੂੰ ਤਾਂ ਲਾ ਦੇ ਕੀ ਲਾਉਣਾ ਹੈ?
ਉਰੇ ਆ।
ਰਹਿ ਤਾਂ ਫਿਰ ਆਪਾਂ ਬਾਅਦ ਚ ਕਰਾਂ, ਪਹਿਲਾਂ ਤੂੰ ਮੁੱਲ ਲਾ ਯਾਰ। ਲਓ ਵੀ ਤੂੰ ਤਾਂ ਲਾ, ਮੈਂ ਮੈਂ ਮੈਥੋਂ ਮੈਂ ਹਾਂ ਕਹੀ ਜਾਂਦਾ ਯਾਰ, ਮੈਨੂੰ ਕਾਹਨੂੰ ਬਰੇ ਪਈ ਜਾਂਦਾ ਐ ਕਿ ਮੈਨੂੰ ਬੰਦ ਨੂੰ ਵੱਜ ਪਿਆ ਅੱਜ।
ਅੱਛਾ।
ਪੈਂਤੀ ਹਜ਼ਾਰ ਰੁਪਏ ਦੀ।
ਨਹੀਂ, ਉਹ ਤਾਂ ਜ਼ਿਆਦਾ ਧੱਕਾ।
ਧੱਕਾ ਨਹੀਂ।
ਪੈਂਤੀ ਹਜ਼ਾਰ ਕੱਲਾ ਹੀ ਆ।
ਕਿੰਨੇ ਨਾ ਦੇ ਓਏ?
ਪੈਂਤੀ ਹਜ਼ਾਰ।
ਸਹੀ ਕੱਢ ਹੁਣ।
ਹਾਂ, ਹੁਣ ਪਤਾ ਲੱਗੂ ਨਾ।
ਹੁਣ ਹੁਣ ਪਤਾ ਲੱਗੂਗਾ। ਹਾਂ, ਇਹ ਮੋੜੂ ਇੱਕ ਮਿੰਟ, ਤੂੰ ਸੱਤਰ ਮੰਗ ਲਿਆ।
ਠੀਕ ਹੈ।
ਨਾ ਤੈਨੂੰ ਸੱਤਰ ਮਿਲੇ ਯਾਰ।
ਠੀਕ ਹੈ ਜੀ।
ਨਾ ਤੈਨੂੰ ਇਹਨੂੰ ਪੈਂਤੀ ਦੇ ਮਿਲਣ। ਗੱਲ ਸਮਝ ਗਿਆ? ਵਿਕਣਾ ਦਾ ਮਾਲ ਦਾ ਮੁੱਲ ਹੀ ਯਾਰ, ਜਿਹੋ ਜਿਹਾ ਤੇਰਾ ਧਨ ਉਹ ਹਿਸਾਬ ਨੇ ਵਿਕਣੇ। ਨਾ ਤੇਰੀ ਜੇ ਸੱਤਰ ਰੁਪਏ ਦੇ, ਨਾ ਇਹਨੂੰ ਬੱਕਰੇ ਪੈਂਤੀ ਦੇ ਮਿਲਣ। ਤਾਂ ਦੇ ਲੈ ਫੜ।
ਪੈਂਤੀ ਲਾ ਦੋ।
ਹੂੰ।
ਪੈਂਤੀ।
ਪੈਂਤੀ ਨਹੀਂ ਲਾ, ਪੈਂਤੀ ਲਾਇਆ।
ਪੈਂਤੀ ਪੈਂਤੀ ਕਿਹਾ ਮੈਂ, ਕੋਈ ਕਿਹਾ ਸੈਂਤੀ।
ਲੋ ਜੀ,
ਹੂੰ।
ਇੱਧਰ ਹੋਇਆ ਡੱਕੇ ਤੋਂ ਡਿੱਗਣਾ ਜਾ।
ਇੱਧਰ ਕਰ ਇਹਨੂੰ, ਡੱਕੇ ਨੂੰ ਪਾ- ਤੋੜਨ ਦੇ ਮੈਨੂੰ, ਇੱਧਰ ਨੂੰ ਹੋ ਪਰੇ।
ਲੈ ਫੜ।
ਹਾਂਜੀ।
ਅੱਛਾ, ਦੋ ਹਜ਼ਾਰ ਹੋਰ ਪਾ।
ਐਂ ਤਾਂ ਗੱਲ ਬਣਨੀ ਨਹੀਂ ਜੀ ਆਪਣੀ, ਸੌਦੇ ਵਾਲਾ ਕੰਮ ਨਹੀਂ ਚੱਲਣਾ ਜੀ, ਹਜ਼ਾਰ ਕਾਲਾ ਨਹੀਂ ਆਏ ਨਹੀਂ, ਜਿੰਨਾ ਕੁ ਤੁਹਾਨੂੰ ਜੈ- ਸਹੀ ਜਿਹਾ ਲੱਗਦਾ ਜਾਇਜ਼।
ਫਿਰ ਮੈਂ ਇਕੱਠੇ ਨੂੰ
ਸਹੀ ਤੂੰ ਦੱਸ ਦੇ ਵੀ ਇੱਥੇ ਤੱਕ ਛੱਡਣੇ ਨੇ।
ਤੂੰ ਦੱਸ ਮਾਰ ਨਿਸ਼ਾਨਾ ਵੀ ਇੰਨੇ ਦੇ ਦੇਊਂਗਾ।
ਫਿਰ ਮੇਰਾ ਕੰਮ ਕੀ ਆ ਹੋਰ?
ਕਿੰਨੇ ਮੰਗੇ, ਕਿੰਨੇ ਦਾ ਭਾਈ?
ਸੱਤਰ ਮੰਗਿਆ ਭਾਈ, ਮੇਰਾ ਮੇਰਾ ਕੰਮ ਕੀ,
ਸੱਤਰ ਦਾ ਮੰਗਿਆ ਬਾਈ ਯਾਰ, ਸੱਤਰ ਸੱਤਰ ਦਾ ਮੰਗਿਆ ਜੀ, ਸੱਠ ਦੇ ਦੇ ਦੂੰ ਜਮਾ ਇਕੱਠਾ ਦਸ ਹਜ਼ਾਰ।
ਮੇਰਾ ਕੰਮ ਕੀ ਆ ਹੋਰ ਬਾਈ? ਮੇਰਾ ਕੰਮ ਕੀ ਹੈ? ਮੈਂ ਤਾਂ ਇਹੀ ਕੰਮ ਕਰਨਾ ਹੈ।
ਨਾ ਹਾਂ, ਉਹ ਠੀਕ ਆ ਜੀ ਤੁਹਾਡੀ ਗੱਲ।
ਤੇ ਫਿਰ ਮੈਂ ਤਾਂ ਪੰਜ ਸੌ ਰੁਪਏ ਲੈਣਾ ਬਾਈ।
ਨਾ ਤੁਹਾਡੀ ਗੱਲ ਜਾਇਜ਼ ਆ, ਜ਼ਰੂਰ ਦਊਂਗਾ ਜੀ, ਜ਼ਰੂਰ।
ਹਾਂ, ਉਹ ਮੇਰਾ ਨਹੀਂ ਖੜ ਜਾ। ਜਦੋਂ ਜਦੋਂ ਆਪਣਾ ਕੰਮ ਕੀ ਹੈ, ਮੈਂ ਤਾਂ ਮੈਂ ਤਾਂ ਪੰਜ ਪੰਜ ਸੌ ਰੁਪਏ ਪਾਉਂਗਾ, ਮੈਂ ਦੋ ਦੋ ਰੁਪਏ ਪਾਉਂ।
ਨਾ ਕੰਮ। ਹਾਂ, ਠੀਕ ਆ।
ਤੇ ਸਾਡਾ ਕਿੱਤਾ ਹੈਗਾ
ਬਸ ਉਹਨੂੰ ਦੱਸਤੀ ਗੱਲ ਵੀ ਹਾਂ ਭਾਈ ਆਪਾਂ ਕੋਈ ਨਹੀਂ ਸੱਠ ਦੇ ਛੱਡ ਦਾਂਗੇ।
ਆ, ਫੜ ਫਿਰ।
ਹਾਂ ਜੀ।
ਚੱਲੀ ਜੀ ਬਾਈ ਹੁਣ।
ਮੈਂ ਇੰਨਾ ਨਹੀਂ ਚੱਲਣਾ ਜਾਇਜ਼ ਆਲਾ ਕੋਈ
ਪੁੱਛ ਲਓ ਜੀ ਮਾੜਾ ਜਿਹਾ।
ਜਾਇਜ਼ ਨਹੀਂ ਇਹ ਗੱਲ ਹੈ।
ਗੱਲ ਨਹੀਂ।
ਜਦੋਂ ਬ- ਜੇ ਮੈਂ ਤਾਂ ਚੜ ਗਿਆ, ਉਸ ਨੂੰ ਰੋਕ ਲਈ।
ਤਾਂ ਬਸ ਮੈਂ ਰੋਕ ਲੂੰ ਨਾ, ਮੈਂ ਰੋਕ
ਨਾ ਪਹਿਲੇ ਹੀ ਤੁਸੀਂ ਸਲਾਹ ਕਰ ਲਓ ਜੀ ਵੀਰੇ।
ਸਲਾਹ ਦਾ ਯਾਰ ਮੈਂ ਕਰ ਕੀ ਹੈ, ਅਸੀਂ ਮੈਂ ਰੋਜ਼ ਇਹਨਾਂ 'ਚ ਹੀ ਰਹਿਣਾ ਹੈ।
ਹੂੰ।
ਸਲਾਹ ਤਾਂ ਨਹੀਂ ਹੁੰਦੀ ਨਹੀਂ ਇਹਦਾ
ਚੜੇ ਵੀ ਨੂੰ ਕਿਵੇਂ ਰੋਕੇਗਾ ਤੂੰ?
ਮੈਂ ਰੋਕ ਲੂੰ ਜਦੋਂ ਮੁੱਕਰੀ ਗਏ।
ਆ ਫੜ, ਤੇਰੇ ਬੱਕਰੇ ਵੇਚਤੇ ਬਾਈ। ਬਾਜੀ ਹੁਣ ਬੋਚ ਲਈ, ਪੂਰੇ ਚਾਲੀ ਹਜ਼ਾਰ ਦੇ ਵੇਚਤੇ ਯਾਰ।
ਹਾਏ ਹਾਏ ਓਏ, ਕਿਉਂ
ਨਹੀਂ
ਤਿੰਨ ਯਾਰ ਮਾਰਾ
ਲਾ ਤਿੰਨ ਠੋਕ ਤਾਂ ਇਕੱਠਾ ਹੀ ਹਜ਼ਾਰ ਪਾ ਦੇ।
ਨਹੀਂ, ਮੈਂ ਵੀ ਦਸ ਹਜ਼ਾਰ ਦਸ ਹਜ਼ਾਰ ਇਕੱਠਾ ਘਟਿਆ ਜੀ ਫਿਰ।
ਯਾਰ ਹੁਣ ਤਾਂ ਚਲ ਐ
ਆਇਆ ਤਾਂ ਤੂੰ ਲੱਖ ਮੰਗ ਕੇ ਵੱਡੇ ਭਾਈ
ਹਾਂ, ਉਹ ਤਾਂ
ਮੈਂ ਖੜ
ਚਾਲੀ ਘੱਟ ਜਾਂਦਾ
ਮਾਲ ਦਾ ਮੁੱਲ ਹੀ
ਜਾ, ਤੂੰ ਨਾ ਲੱਖ
ਤੇ
ਵਿਕੂਗਾ, ਇੰਨੇ ਦਾ ਮਾਲ ਆ।
ਮੰਗ ਯਾਰ, ਆਪਾਂ ਤੈਨੂੰ ਗੁੱਸਾ ਕਰਨਾ ਕੋਈ ਨਹੀਂ ਹੈਗਾ ਯਾਰ।
ਹਾਂ ਹਾਂ।
ਤੂੰ ਲੱਖ ਮੰਗ ਕੇ
ਨਾ ਠੀਕ ਹੈ ਜੀ।
ਐ ਤਾਂ ਤੇਰਾ ਮਾਲ ਆ ਯਾਰ, ਕੁਛ ਮੰਗੀ ਚੱਲ, ਮਾਲ ਆ ਤੇ ਤੇਰੇ ਪਸ਼ੂ ਨੇ,
ਲੈ, ਤੇਰਾ ਹੀ ਤੈਨੂੰ ਤੇਰਾ ਗੁੱਸਾ ਕਰਿਆ
ਨਾ ਨਾ ਨਾ, ਗੁੱਸਾ ਮੈਂ ਵੀ ਨਹੀਂ ਕਰਦਾ ਜੀ, ਨਹੀਂ ਇਹੋ ਜਿਹੇ।
ਤੇਰੇ ਪਸ਼ੂ ਨੇ।
ਜਾਂਦੇ ਆਂ ਵੀ ਤੇਰੇ ਸੋਹਣੇ ਰੁਪਏ ਵੱਟ ਜਾਂਦੇ ਨੇ।
ਹੂੰ, ਚਲ।
ਇਹਦੋਂ ਕਰਾਉਣਾ ਹੈਗਾ, ਬੋ ਬੋ ਘਰੇ ਹੋਈ ਜਾਂਦੀ ਹੈ।
ਬੋ ਤਾਂ ਹੋਈ ਜਾਂਦੀ ਆ, ਇਹ ਰ- ਲਿਆਂਦੇ ਵੀ ਹੋਣੇ ਪੈਸੇ ਲੱਗ ਰਹੀ ਆ, ਤੁਹਾਡੀ ਵੀ ਦਵਾਈ ਵੀ ਆ, ਬਾਜੀਗਰ ਸੀਗਾ ਮੁੰਡਾ, ਉਹ ਤੋਂ ਦਵਾਈ ਵੀ।
ਇਹਦਾ ਇਹਦਾ ਫਰਕ ਆ ਇਹਦਾ ਸ਼ਰੀਕ।
ਤੇ ਇਹ ਦਵਾਈ ਆ।
ਚੱਲ ਬ- ਨਹੀਂ ਖੜੇ, ਚੱਲ ਦਵਾਈ ਉਹ ਆਪਾਂ ਦਾ ਕੁਝ ਬੋਲਨੇ ਯਾਰ ਆਪਾਂ।
ਆ ਇਹਨੂੰ ਕਿਹੜਾ ਹੁਣ ਪਤਾ ਲੱਗਦਾ
ਉਹ
ਇਹਦਾ ਫਰਕ ਆ, ਕਾ ਕੜਾ
ਰੋਜ਼ ਦਾ ਕੰਮ
ਟਾਈਮ ਵੇਖਦਾ ਰੋਜ਼ ਦੀ
ਕਾ ਕੜਾ।
ਨਾ, ਦੇ ਲੀਆਂ ਕਿਸੇ ਨੇ ਲੈ ਲੀਆਂ।
ਮੰਡੀ ਵੇਖਦੀ।
ਦੱਸ ਫਿਰ, ਇੱਥੇ ਰੱਖ ਨੋਟ ਨੂੰ, ਰਾਹ ਪਾ ਦੇ ਹੁਣ ਵੀ ਇਹ ਦੁਕਾਨ ਬੰਦਾ ਨਾ
ਦੱਸਤਾ ਜੀ ਮੈਂ ਤਾਂ।
ਤੂੰ ਯਾਰ ਸਿੱਧਾ ਮਾਰ ਨਿਸ਼ਾਨਾ ਬਾਈ ਯਾਰ, ਵੀ ਇੰਨੇ ਦੇ ਦੇਊਂਗਾ ਯਾਰ।
ਯਾਰ। ਇੱਕ ਨਹੀਂ ਦੱਸ ਯਾਰ, ਇੱਕ ਦੇ ਫਿਰ ਤੈਨੂੰ ਮੈਂ ਮਜਬੂਰ ਵੜ ਦੂੰ ਯਾਰ।
ਹਾਂ,
ਆਹ ਲਓ ਜੀ, ਪਹਿਲਾਂ ਦਸ ਹਜ਼ਾਰ ਘੱਟ ਗਿਆ ਇਕੱਠੇ ਹੀ, ਪਚਵੰਜਾ ਹਜ਼ਾਰ ਦੇ ਪੁੱਗਦੇ ਨੇ ਤੁਹਾਨੂੰ ਤਾਂ ਫੜਾ ਦਿਓ ਸਾਈ, ਨਹੀਂ ਤੁਹਾਡੀ ਮਰਜ਼ੀ।
ਹਾਂ, ਤੂੰ ਪਹਿਲਾਂ ਪੰਜਾਹ ਦਾ ਦਵਾਈ ਗਿਆ ਸੀ।
ਨਾ ਨਾ ਨਾ, ਸੱਠ ਤੇ ਆਏ।
ਸੱਠ ਤੇ ਆ ਜੀ।
ਅੱਠ ਤੇ ਸੀਗਾ, ਅੱਠ ਤੇ ਸੀ। ਭੁਲੇਖਾ ਲੱਗ ਜਾਂਦਾ ਤੈਨੂੰ।
ਹਾਂ, ਇਹ ਕੱਟ ਤੇ ਆ ਗਿਆ ਸੀ।
ਭੁਲੇਖਾ ਇਹ ਪੁੱਛ ਲਿਆ ਕਰ, ਮਗਰੋਂ ਟੀਕਾ ਮਾਰੂਗਾ।
ਨਾ ਨਾ, ਮੈਨੂੰ ਪਤਾ ਕਿ ਜਦੋਂ ਪੁੱਛਣਾ ਕੰਮ ਹੋਣਾ ਉਦੋਂ ਪੁੱਛੂਗਾ। ਜਿਸ ਤਰ੍ਹਾਂ ਮਾਲ ਖੜਾ ਹੈਗਾ, ਉਸ ਤਰ੍ਹਾਂ ਲਾਉਣੇ ਪੈਂਦੇ ਨੇ। ਕਦੋਂ ਵੀ ਹੁਣ ਆਪਾਂ ਨੂੰ ਪੁੱਛਣ ਦੀ ਗੱਲ ਹੈਗੀ, ਫਿਰ ਪੁੱਛ ਕੇ ਵੀ ਲਾਵਾਂਗੇ। ਹਾਂ ਵੀ ਹੁਣ ਤੂੰ ਦੱਸ ਕਿਵੇਂ ਕਰਨਾ।
ਹੁਣ ਤਾਂ ਯਾਰ ਸਾਡਾ ਸੌਦਾ ਬਣਿਆ ਪਿਆ, ਹੁਣ ਕਾਹਨੂੰ ਐ ਭਾ ਉਹ ਕਰਦੇ।
ਮੈਂ ਤਾਂ ਤਾਂ ਜਾਇਜ਼ ਤਾਂ ਜਾਇਜ਼ ਕਹਿਤਾ ਤੀ, ਬਾਕੀ ਹੁਣ ਤੂੰ ਆਇਆ ਨਹੀਂ ਖੁੱਲੀ ਛੁੱਟੀ ਹੁੰਦੀ, ਖੁੱਲੀ ਛੁੱਟੀ ਦੇ ਦੇ ਹੁਣ ਤਾਂ ਹੁਣ ਜਾਇਜ਼ ਤਾਂ ਕਹਿਤਾ ਤੈਂ ਮਾਰੀ ਹੁਣ ਇਦੋਂ ਬਾਅਦ ਹੁਣ ਤਾਂ ਤਿੰਨ ਹਜ਼ਾਰ ਇਕੱਠਾ ਮਾਰਦਾ ਹੁੰਦਾ, ਮੈਂ ਤੈਨੂੰ ਕਿਹਾ ਨਹੀਂ
ਜਦੋਂ ਮੈਨੂੰ ਖੁੱਲੀ ਖੁੱਲੀ ਦੇ ਯਾਰ। ਨਾ ਨਾ, ਇਹ ਨਹੀਂ ਤੈਨੂੰ ਮਾਰਦਾ ਨਹੀਂ। ਮੈਂ ਬਾਪੂ ਨੂੰ ਬਸ ਡਾਂਗ ਮੱਥੇ ਮਰੂ ਰਿਆ ਮੱਲਾ।
ਹਾਂ ਜੀ।
ਡਾਂਗ ਦੂੰ ਨਹੀਂ ਫਿਰ ਤਾਂ ਧੱਕਾ
ਕ ਕ- ਇਕੱਠੀ ਪਾਵਾਂ ਕਿ ਐ ਕਰ, ਹੁਣ ਇਕੱਠੇ ਪਾਵਾਂ ਕਿ ਹਜ਼ਾਰ ਹਜ਼ਾਰ ਕਰਕੇ ਪਾਵਾਂ?
ਜਿਵੇਂ ਤੁਹਾਡਾ ਜੀ ਕਰਦਾ ਜੀ, ਪਰ ਦਊਂ ਉਹਨੇ ਦੀ ਜਿੰਨੇ ਹੁਣ ਇਦੋਂ ਹੀ ਹੋਰ ਨਹੀਂ ਘਟਿਆ।
ਆਹੋ, ਨਾ ਚੱਲ ਜੂ ਮੈਂ ਲੱਖ ਮੰਗੀ ਯਾਰ ਯਾਰ ਇਹਦਾ ਆਰਾਮ ਦਾ ਬੂਦੇ ਲੈਣੇ ਯਾਰ।
ਹੂੰ ਹੂੰ
ਜੇ ਤੈਨੂੰ ਮੁੱਲ ਵਧੀਆ ਲੱਗਾ ਦੇ ਦੀ, ਨਹੀਂ ਮੁੱਲ ਲੱਗਾ ਨਾ
ਹੂੰ।
ਹਾਂ, ਨਹੀਂ ਛੱਡਦੀ।
ਦੀ।
ਬੇਨਤੀ ਹੈ।
ਯਾਰ ਬੇਨਤੀ
ਉਧਰ ਗੱਲ ਤਾਂ ਸੁਣ ਲੈ, ਟਾਈਮ ਵਿਕਦਾ ਹੁੰਦਾ, ਗਰਮੀ ਪੈਂਦੀ ਹੈ ਤੈਨੂੰ ਪਤਾ।
ਯਾਰ ਮੇਰੇ ਹਲੇ ਬ- ਬੱਕਰੇ ਵੱਡੇ ਨੇ ਯਾਰ, ਲਮਕਾ ਲਿਆ
ਓਏ ਉਹ ਦੋ ਉਹੀ ਤਾਂ ਗੱਲ ਆ, ਮੂਹਰੇ ਵੀ ਦੇਖਣਾ।
ਮੈਂ ਲਮਕਾ ਲਈ ਯਾਰ, ਗਾਹਕ ਨਹੀਂ ਖੜਦਾ ਉਹ ਯਾਰ ਤੇਰੇ।
ਇਹੋ ਜਿਹਾ ਮੈਂ ਕੇਰਾਂ ਹੀ ਟੰਗਿਆ ਸੀ ਇੱਥੇ।
ਉਰੇ ਆ ਯਾਰ ਤੇਰਾ।
ਤੁਹਾਡੇ ਪਿੰਡ ਹੀ ਟੰਗਿਆ ਸੀ ਕਾਤਰੋਂ।
ਯਾਰ ਤੈਨੂੰ ਲਾ ਦੇ।
ਕਾਤਰੋਂ ਵੀ ਕਰੀ ਰੱਖੀ ਵੀਰੇ।
ਮੈਂ ਤਾਂ ਦੀਵਾਲੀ ਨਹੀਂ ਆਉਣਾ ਉਹਨਾਂ ਕਾਤਰੋਂ।
ਹਜ਼ਾਰ ਰੁਪਏ ਹੋਰ ਪਾ ਲੈ।
ਨਹੀਂ ਵੀਰੇ, ਬਾਨੀ ਨਹੀਂ ਗੱਲ।
ਬਿਆਲੀ ਹਜ਼ਾਰ ਦੇ ਬੱਕਰੇ ਯਾਰ।
ਜਮੀ ਨਹੀਂ। ਬਿਆਲੀ ਦਾ ਮੇਰਾ ਵੱਡਾ ਕੱਲਾ ਖਰੀਦਿਆ ਹੋਇਆ।
ਲੈ ਹੱਥ ਕਰ ਲਾ, ਜੇ ਦੇਣੇ ਹੋ ਦੇ ਦੀ, ਜਾ ਕੇ ਸਾਹਮਣੇ ਬਹਿਣਾ ਬਾਬੇ ਦਾ ਵੀ। ਤਾਂ ਪੂਰੇ ਪੰਤਾਲੀ ਹਜ਼ਾਰ।
ਓਏ ਹੋਏ ਓਏ, ਉਹ ਮਰਵਾ ਦੇਗਾ ਉਹਨੂੰ।
ਚੱਲ ਬਸ ਕੋਈ ਗੱਲ ਨਹੀਂ, ਬਸ ਠੀਕ ਆ ਵੀਰੇ।
ਰੱਖ ਲੈ ਹੁਣ। ਰੱਖ ਲੈ, ਰੱਖ ਲੈ।
ਬਾਈ ਰੱਖ ਲੈ ਓਏ, ਵਧੀਆ ਪੂਰਾ ਸਹੀ ਆ।
ਰੱਖ ਲੈ। ਰੱਖ ਲੈ।
ਬਾਲੇ ਫੜਾ।
ਵਧੀਆ ਨੇ।
ਸਹੀ ਆ ਜਮਾ ਹੀ ਸਹੀ ਆ।
ਨਹੀਂ ਜੀ।
ਓ ਬਾਬੇ,
ਜਮਾਂ ਸਹੀ ਆ।
ਓ ਬਾਬਾ, ਹਰੇ ਸੀ ਅਸੀਂ ਓ ਬਾਬੇ
ਸੱਤਰ ਮੰਗਿਆ ਜੀ।
ਕਹਾ ਜੀ
ਯਾਰ ਇਹ ਆ ਗਿਆ, ਇਹ ਝਾਕਦਾ ਪੰਜਾਹ ਹਜ਼ਾਰ ਦੀ।
ਨਾ ਨਾ।
ਹੁਣ ਪੰਜ ਖੜਿਆ, ਮੈਨੂੰ ਪਤਾ ਹੁੰਦਾ ਹੀ ਸਾਡਾ ਕੰਮ ਕੀ ਆ ਹੋਰ। ਚਾਲੀ ਹਜ਼ਾਰ ਰੁਪਈਆ।
ਹਾਂ।
ਇਹ ਹੁਣ ਮੁੰਡੇ ਨੂੰ ਬੁਰਾ ਕਰਕੇ ਗੱਲ ਸਮਝਾ ਦੇ ਭਾਈ।
ਬਾਬਾ ਸਮਝਾ ਦੇ।
ਗਾਹਾਂ ਉਹਨੇ ਵੀ ਵਿਚਾਰੇ ਨੇ ਜਾਣੇ ਨੇ, ਉਹਨੇ ਵੀ ਉਹਨਾਂ ਨੂੰ ਬੱਚੇ।
ਬਾਪੂ ਇੱਕ ਤਾਂ ਉਹ ਛੇ ਦੰਦ ਵੀ ਹੋਇਆ ਖੜਾ, ਉਹ ਵੀ ਆ ਵੀ ਵੱਡ ਪੱਕੇ ਦੰਦ ਆ, ਛੇ ਦੰਦ ਆ ਵੀਰੇ।
ਘੜੀਸ ਤੂੰ ਕੇ ਦੋ ਰੁਪਏ ਵੱਟਣੇ ਆ ਵੀਰੇ ਨੇ। ਅੱਛਾ, ਦੇ ਵੀ ਸਕਦੇ ਇਹਨੂੰ।
ਦੇਖ ਲੈ, ਮੈਂ ਤਾਂ ਹੁਣੀ ਦੇਖ ਕੇ ਹਟਿਆ।
ਜਿਹੜੀ ਤੇਰੀ ਸਾਹਮਣੇ ਖੜ ਗਏ ਤਾਂ ਘੱਟ ਵੀ ਸਕਦੇ ਆ।
ਇੰਨਾ ਕੋਈ ਉਹ ਨਹੀਂ ਹੈਗਾ, ਮੈਂ ਕਿਹੜਾ ਰੱਖਣੇ ਨੇ ਇਹ।
ਉਹ ਚੀਜ਼ ਨਹੀਂ ਹੈਗੀ।
ਹਾਂ ਹਾਂ।
ਹੂੰ, ਛੇ ਦੰਦ ਆ।
ਛੇ ਦੰਦ ਹੋ ਗਿਆ ਵੀ। ਕਿੱਡਾ ਕਰਦਾ ਇਹਦਾ ਦੱਸ ਮੈਨੂੰ।
ਜਾ ਸੁਣ ਲਾ ਬਾਈ ਦੀ ਗੱਲ।
ਇਹਦਾ ਹੁਣ ਇਹਨਾਂ ਵਪਾਰੀ ਬੰਦੇ ਖੜੇ ਨੇ ਤੇ ਲਵੇ, ਇਹਨਾਂ ਨੂੰ ਪੁੱਛ, ਆਪਾਂ ਨੂੰ ਤਾਂ
ਰਾਜੂ, ਅਸੀਂ ਮਾਰ ਕੇ ਦੋ ਘੰਟੇ ਗਰਮੀ ਚ ਅਸੀਂ ਤਾਂ ਖਾ ਕਰਕੇ ਬਣਾ ਬਾਗੇ, ਉਹ ਮਗਰੋਂ ਮੈਂ ਪੱਗ ਦੋ ਹਜ਼ਾਰ ਦੋ ਬਾਗ ਹਾਰੀ ਰਹਿ ਗਿਆ।
ਹਰੀ ਲੈ ਗਿਆ, ਉਹੀ ਤੈਨੂੰ।
ਸਾਡਾ ਮਸਾ ਮਤਾ ਨਹੀਂ ਗਿਆ ਨਾ, ਅਬ ਜਾਊ ਜਾਊ ਵੀ ਅੱਜ।
ਲਿਆ ਕਰ ਉਹ ਤਾਂ ਖਾਸ ਨਹੀਂ।
ਜਾਊ ਇਹ ਵੀ।
ਜੀ ਬਾਈ ਯਾਰ, ਹੁਣ ਨਸ਼ਾ ਕਰ ਕੀ ਹੈ, ਮਤਲਬ ਜਾਲੇ ਭੇੜਾਂ 'ਚ ਫਸ ਗਿਆ, ਝੋਪਿਆਂ 'ਚ। ਹੁਣ ਤੂੰ ਤਾਂ ਕਹਿੰਦਾ ਮੈਂ ਇਹ ਤੋਂ ਘੱਟ ਹੁੰਦਾ ਨਹੀਂ, ਇਹ ਕਹਿੰਦਾ ਬਾਬਾ ਨਹੀਂ। ਹੁਣ ਮੈਂ ਕਰਾਂ ਕੀ ਯਾਰ? ਦੇਖ ਤੁਸੀਂ ਆਸ ਮੇ ਤੂੰ ਆਪਦੀ ਗਰੀਬ ਘਰੇ ਰਹਿ ਹੈ।
ਰਹਿ ਆ, ਘਰੇ ਇਹੀ ਆ, ਘਰੇ ਆ।
ਗੱਲ ਹੋਰ ਹੈ, ਆ ਲੈ ਆ ਚੱਲਦਾ।
ਆਪ ਆ ਮਾਲਕ ਇਹ।
ਨਹੀਂ ਮਾਲਕ ਬਾਬਾ ਕਹੀ ਨਾ, ਸਾਡੇ ਕੱਲ ਬੱਕਰੀ ਵੇਚ ਆਇਆ ਬੰਦਾ।
ਨਹੀਂ ਨਹੀਂ, ਮਾਲਕ।
ਦੱਸ ਦੇ।
ਦੱਸਤਾ ਜੀ।
ਮਾਰ ਦੇ ਨਿਸ਼ਾਨਾ।
ਪਚਵੰਜਾ ਦੱਸਤਾ ਜੀ।
ਦੱਸ ਦੇ।
ਬਈ ਪੰਜਾ ਬੁੰਜਾ ਨਹੀਂ ਚੱਲਦਾ ਹੈਗਾ। ਜਦ ਤੇਰੇ ਬੱਕਰੇ ਹੁੰਦੇ ਨੇ ਵੇਚਤੇ, ਜਿਹੜਾ ਜਿਹੜਾ ਮੇਰੀ ਮੰਨ ਲੈਦਾ ਇਹਦਾ ਮੱਥਾ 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 ਮਾਰਨਾ ਨਹੀਂ, ਫਿਰ ਫਾਇਦਾ ਕੀ ਮੈਂ ਗਰਮੀ 'ਚ ਯਾਰ।
ਤੂੰ ਦੱਸ ਫਿਰ।
ਹਜ਼ਾਰ ਰੁਪਇਆ ਹੋਰ ਪਾ ਯਾਰ।
ਹਜ਼ਾਰ ਖੰਡ ਨਾਲ ਤਾਂ ਕੀ
ਬਾਬਾ, ਫਿਰ ਹਜ਼ਾਰ ਨਹੀਂ ਬਣਦਾ ਹੁਣ।
ਬਣਦਾ ਤਾਂ ਨਹੀਂ।
ਫਿਰ ਮੈਂ ਵੀ ਉਹੀ ਘੱਟ ਰਿਹਾ ਜੀ, ਹਜ਼ਾਰ ਕਿੱਥੇ ਉਹੀ ਬਣਦਾ।
ਤੂੰ ਯਾਰ ਸਹੀ ਮਾਰ ਬਾਈ ਵੀ ਇੰਨੇ ਦੇ ਦਊਂਗਾ ਯਾਰ, ਤੂੰ ਸਿੱਧੇ ਹੀ ਦੱਸ ਦੇ ਤਾਂ ਤੂੰ ਉਹਦਾ ਜਗ੍ਹਾ ਤੋਂ ਦੱਸਦਾ।
ਇਹਦੇ ਪੰਜਾਹ ਦੇ ਕਹਿੰਦਾ ਯਾਰ।
ਪਰਾਂ ਵਗ ਜਾਣਾ।
ਖਬਰ ਦੱਸ।
ਉਰੀ ਆ, ਉਰੀ ਉਰੀ ਖੜ ਜਾ।
ਆ ਜਾ ਬਾਬਾ, ਖੜ ਜਾ।
ਗਾਲਾਂ ਕੱਢਣ ਲੱਗ ਜਾਣਾ ਮੈਨੂੰ।
ਨਹੀਂ, ਖੜ ਜਾ, ਖੜ ਜਾ, ਗਾਲਾਂ ਨਹੀਂ ਕੱਢਦਾ, ਆ ਫੜ ਯਾਰ।
ਹਾਂ।
ਤਿੰਨ ਘੱਟ ਪੰਜਾਹ ਦੇ ਹੋ ਗਿਆ।
ਉੱਥੇ ਓਏ ਉਹ ਚੱਲਦਾ ਓਏ ਉਹ ਰੱਖ ਲਾ ਬਾਈ ਰੱਖ ਲਾ ਜਾਂ।
ਨਾ, ਨਾ। ਓਏ ਉਹ ਖੜ ਜਾ।
ਵੀਰੇ, ਮੈਂ ਨਹੀਂ ਲੈਣੇ ਯਾਰ।
ਹੁਣ ਨਾ ਕੰਮ ਮੋੜ।
ਹੋ ਗਏ ਬਾਈ।
ਓਏ ਹੁਣ ਨਾ ਕਰ।
ਬਾਈ ਗੱਲ ਸੁਣ।
ਮੇਰੀ ਗੱਲ ਸੁਣ, ਖਰਚਾ ਵੀ ਪਊਗਾ ਉਹਨੂੰ, ਖਰਚਾ ਵੀ ਪਊਗਾ, ਲਿਜਾਊਗਾ ਵੀ।
ਆਪਣੇ ਵੀ ਮਹਿੰਗੇ ਲੈ।
ਉਹਨੇ ਦੋ ਰੁਪਏ ਕਮਾਉਣੇ ਵੀ ਆ।
ਬਾਬਾ ਕਹਿੰਦੇ ਹੁਣ ਯਾਰ।
ਕੋਈ ਨਾ, ਕੋਈ ਨਾ ਪੁੱਤ ਬਣ ਕੇ ਹੁਣ।
ਦੇਖ, ਰੱਖ ਲੈ, ਰੱਖ ਲੈ।
ਹੁਣ ਨਾ ਤਰਤਾਲੀ ਹਜ਼ਾਰ ਦੇ ਗਿਆ।
ਰੱਖ ਲੈ।
ਸੰਤਾਲੀ ਦੇ, ਸੰਤਾਲੀ।
ਤਿੰਨ ਤਿੰਨ ਘੱਟ ਪੰਜਾਹ।
ਸੰਤਾਲੀ ਦੇ ਸੱਚ, ਹਾਂ।
ਨਾ।
ਸੰਤਾਲੀ ਦੇ। ਕੋਈ ਨਾ, ਕੋਈ ਨਾ, ਹੁਣ ਤੂੰ
ਪੰਤਾਲੀ ਦਾ ਮੇਰਾ ਕੱਲਾ ਵੱਡਾ ਖਰੀਦਿਆ।
ਉਹ ਕੋਈ ਨਹੀਂ, ਉਹ ਗੱਲ ਮੰਨਦਾ ਯਾਰ।
ਕੇ ਤੂੰ ਰੱਖ ਹੁਣ।
ਕਿਸੇ ਹਿਸਾਬ ਨਾਲ ਘਾਟਾ ਵੀ ਕਿਸੇ ਹਿਸਾਬ ਨਾਲ ਹੀ ਪੈਂਦਾ।
ਉਹ ਕੋਈ ਨਹੀਂ ਭਾਈ, ਪੰਜਾਹ ਪੰਜਾਹ ਹਜ਼ਾਰ ਕੱਢ ਚੜੀ
ਮਾਮਾ ਐ ਨਹੀਂ, ਤੇਰੇ ਕਹੇ ਤੋਂ ਮੈਂ ਕਰ ਲੈਂਦਾ ਮਾਮਾ।
ਉਹ ਰੱਖ ਲਾ ਪੁੱਤ। ਕੋਈ ਨਾ, ਕੋਈ ਨਾ।
ਗੱਲ ਤਾਂ ਸਮਝ ਮੇਰੀ, ਉਹ ਆਪਾਂ ਮਹਿੰਗੇ ਜ਼ਿਆਦੇ ਲੈਂਦੇ।
ਮਹਿੰਗੇ ਦਾ ਮੈਂ ਵੀ ਲੈ ਕੇ, ਮੈਂ ਵੀ ਸਸਤੇ ਵੇਚਣੇ, ਜਦੋਂ ਆਪਾਂ ਨੂੰ ਪਹਿਲਾਂ ਪਤਾ ਨਹੀਂ ਹੁੰਦਾ, ਮੇਰੇ ਸਾਰੇ ਮਹਿੰਗੇ ਖਰੀਦੇ ਜਾਂਦੇ।
ਚੱਲ ਕੋਈ ਨੀ ਬਾਬਾ, ਮਨਾ ਮੁੰਡੇ ਯਾਰ, ਹੋਰ ਠੀਕ ਹੈ।
ਨਹੀਂ ਜ਼ਿਆਦੇ।
ਤੇਰੇ ਬੱਕਰੇ ਬੱਕਰੇ ਵੇਚੂਗਾ ਕੋਈ ਨਹੀਂ।
ਚੱਲ ਰੱਖ ਲੈ ਬਿੱਲੂ।
ਪੂਰੇ ਪੰਜਾਹ ਦੇ ਲੈ।
ਰੱਖ ਲੈ।
ਪੂਰੇ ਦੇ ਕਰ ਦੇ।
ਹੈ ਉਹੀ ਗੱਲ ਲੱਗ ਗਈ ਯਾਰ, ਇਹ ਦੁਨੀਆਦਾਰੀ ਆ, ਸੌ ਕੁਝ ਕਰਦੇ ਨੇ ਯਾਰ।
ਪੰਦਰਾਂ।
ਐ ਮੈਂ ਜ਼ਿਆਦਾ ਲਾ ਲੈਣਾ ਵਿੱਚ ਹੀ ਕੁਝ ਨਹੀਂ ਹੁੰਦਾ।
ਸਤਾਰਾਂ, ਅਠਾਰਾਂ, ਉੱਨੀ, ਵੀਹ,
ਉਹ ਕੱਢ ਪੈਸੇ ਵੀ।
ਇਦਾਂ ਰੱਖ।
ਇੱਕੀ, ਬਾਈ,
ਜਿੰਨੇ ਹੋ ਗਏ ਉਹ ਤਾਂ ਦੇਣ ਦੇ।
ਇਹਦਾ ਪੰਜਾਹ ਵੀ ਨਹੀਂ ਹੋਇਆ ਹੋਣਾ ਜੀ।
ਪੰਜਾਹ ਹਜ਼ਾਰ ਤਾਂ ਦੇਣਾ ਵੀ ਨਹੀਂ।
ਚੌਵੀ, ਪੱਚੀ, ਛੱਬੀ।
ਸਤਾਈ ਹੋ ਗਈ। ਕੁਛ ਪੰਦਰਾਂ ਹਜ਼ਾਰ ਗੂਗਲ ਪੇ ਕਰਦਾ, ਠੀਕ ਆ, ਬਾਕੀ ਜਿਹੜੇ ਰਹਿਣਗੇ ਉਹ ਕਰ।
ਲਓ ਬਾਈ, ਪੂਰਾ ਪੰਤਾਲੀ ਹਜ਼ਾਰ ਰੁਪਏ ਲੱਗ ਗਿਆ ਆ ਬੱਕਰਿਆਂ ਦੇ ਉੱਤੇ। ਕਾਹ ਬੱਕਰਾ ਤੇ ਇੱਕ ਆਹ ਬੱਕਰਾ ਬਾਈ, ਤੇ ਇੱਕ ਆਹ ਕਾਲੇ ਬੱਕਰੇ ਦੇ ਉੱਤੇ।
ਚੱਕ ਯਾਰ, ਉਹ ਕਰੇਗਾ ਆ, ਜਦੋਂ ਵਧਿਆ ਨਹੀਂ ਬੰਦਾ ਫਿਰ ਲਿਖਾਈ ਦੇ ਮਹਾ ਚੱਲ ਕੋਈ ਗੱਲ ਨਹੀਂ ਯਾਰ, ਐਂ ਤਾਂ ਫਿਰ ਸਾਡੇ ਬੰਦੇ ਮੰਨ ਵੀ ਲੈਂਦੇ ਨੇ ਨਾ। ਕਦੋਂ ਰੋਜ਼ ਉਹਨੇ ਪਸ਼ੂ ਦਵਾਉਂਦੇ।
ਹੁਣ ਉਧਰ ਕਾਪੀ ਜਾ ਕੇ ਲਈ ਕੀ ਪਈ ਜਾਂਦੀ ਹੈ, ਪੈਨ ਹੈਗਾ।
ਉਹ ਤਾਂ ਪਿੱਛੋਂ ਨਹੀਂ ਘੁੰਮਾਂਗੇ, ਮੋਰ ਦੇ ਘੁੰਮਾਂਗੇ।
ਹੈ।
ਮਾਨੀ ਪਿੱਛੋਂ ਨਹੀਂ ਘੁੰਮਾਂਗੇ, ਵੀਡੀਓ ਬਣਦੀ ਆ, ਵੀਡੀਓ ਬਣਦੀ ਆ।
ਹਾਂ ਹਾਂ।
ਬਾਕੀ ਬਾਕੀ
ਕੋਈ ਦੇਖ ਲੈ।
ਬਾਕੀ।
ਇੱਕ ਕਿੱਧਰ ਨੂੰ ਚੱਕ ਦੀ ਭੈਣ ਚੋਦ। ਨਵਾਂ ਆਇਆ।
ਇਹਨਾਂ ਕਾਗਜ਼ਾਂ ਪਿੱਛੇ ਕਿੰਨਾ ਲੋਕ ਲੜਦੇ ਨੇ ਹਨਾ।
ਕਾਗਜ਼ਾਂ ਵਿੱਚ
ਇਹਦਾ ਕਾਗਜ਼ੀ ਇਹ ਮਲਾ ਦੁਬਾਰਾ ਪੂਰਾ ਮਾਰ ਲਾ ਹੁਣ ਗਾਹਾਂ ਉਦੋਂ ਗਾਹਾਂ ਜਿਵੇਂ ਤੂੰ ਹੈ ਤੇਰੇ ਘਰ ਨੂੰ ਬਦਲ ਦੋ ਜੀ ਉਹਦੇ ਖਰਚਾ।